ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗਸ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਅੱਜ ਦਾ ਜਿਹੜਾ ਬਲੌਗ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ, ਤੇ ਬਲੌਗ ਹੈਗਾ ਅਰਲੀ ਮਾਰਨਿੰਗ ਦਾ। ਤੇ ਸਾਰਿਆਂ ਨੂੰ ਗੁੱਡ ਮਾਰਨਿੰਗ ਜੀ, ਸਵੇਰ ਦੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਇੱਥੇ ਆਪਾਂ ਟਾਈਮ ਤੁਹਾਨੂੰ ਦਿਖਾਤਾ ਆ, ਤੁਸੀਂ ਦੇਖ ਲਿਆ ਵੀ ਆਪਾਂ ਕਿੰਨੇ ਵਜੇ ਉੱਠੇ। ਆਪਾਂ ਨਹੀਂ, ਮੈਂ ਇਕੱਲੀ, ਤੁਸੀਂ ਵੀ ਉੱਠੇ ਹੋਣੇ ਆ ਸਾਰੇ ਜਾਣੇ ਆਪਦੇ ਆਪਦੇ ਘਰਿਆਂ 'ਚ। ਤੇ ਮੈਂ ਉੱਠੀ ਤੇ ਉੱਠ ਕੇ ਫਿਰ ਇਹ ਰਿਕੁਐਸਟਡ ਬਲੌਗ ਆ ਜਿਹੜਾ, ਕਾਫੀ ਦੇਰ ਤੋਂ ਰਿਕੁਐਸਟ ਆ ਰਹੀ ਸੀਗੀ ਵੀ ਇੱਦਾਂ ਦਾ ਬਲੌਗ ਬਣਾ ਦਿਓ, ਹੈ ਨਾ। ਤੇ ਅੱਜ ਕੋਸ਼ਿਸ਼ ਕਰੀ ਆ, ਬਟ ਮੈਨੂੰ ਇਹ ਬਲੌਗ ਬਣਾਉਣਾ ਬਹੁਤ ਔਖਾ ਲੱਗਿਆ। ਪਲੀਜ਼, ਹੈ ਨਾ, ਇਸ ਬਲੌਗ ਨੂੰ ਤੁਸੀਂ ਆਪਣਾ ਬਹੁਤ ਸਾਰਾ ਪਿਆਰ ਦਿਓ ਤੇ ਸਾਰੇ ਜਾਣੇ ਕਮੈਂਟਸ ਕਰਿਓ ਤੇ ਨਾਲ ਦੀ ਨਾਲ ਸਾਰੇ ਜਾਣੇ ਲਾਈਕ ਕਰਿਓ, ਸ਼ੇਅਰ ਜ਼ਰੂਰ ਕਰ ਦਿਓ, ਠੀਕ ਆ ਜੀ, ਫੁੱਲ ਵਾਚ ਕਰਿਓ। ਤੇ ਲਓ ਜੀ, ਇੱਥੇ ਮੈਂ ਉੱਠ ਗਈ ਸੀਗੀ, ਟਾਈਮ ਤੁਸੀਂ ਦੇਖ ਲਿਆ ਆ ਵੀ ਆਪਾਂ 5 ਕੁ ਵਜੇ ਜਾਣੀ ਕਿ ਮੈਂ ਉੱਠ ਕੇ ਬੈਠ ਗਈ ਸੀ। ਬਸ ਇੱਕ ਮਨ ਬਣਾ ਰਹੀ ਸੀ ਵੀ ਵੀਡੀਓ ਔਨ ਕਰਾਂ, ਵੀਡੀਓ ਔਨ ਕਰਾਂ। ਤੇ ਉਸ ਤੋਂ ਬਾਅਦ ਸਭ ਤੋਂ ਪਹਿਲਾਂ ਆਪਾਂ ਅੱਖਾਂ ਖੁੱਲ੍ਹਣ ਤੋਂ ਬਾਅਦ ਉੱਠ ਕੇ ਬੈਠ ਕੇ, ਚਲੋ ਕੈਮਰਾ ਤਾਂ ਔਨ ਕਰਨਾ ਹੀ ਸੀਗਾ, ਤਾਂਹੀਓ ਤੁਹਾਡੇ ਤੱਕ ਵੀਡੀਓ ਆਉਣੀ ਸੀ, ਬਾਕੀ ਤਾਂ ਮੈਂ ਡੇਲੀ ਰੋਜ਼ ਉੱਠਦੀ ਉੱਠਦੀ ਹਾਂ, ਹੈ ਨਾ। ਤੇ ਸਭ ਤੋਂ ਪਹਿਲਾਂ ਮੈਂ ਉੱਠ ਕੇ ਰੱਬ ਦਾ ਸ਼ੁਕਰਾਨਾ ਕਰਦੀ ਹੁੰਦੀ ਹਾਂ ਵੀ ਰਾਤ ਬਹੁਤ ਵਧੀਆ ਲੰਘ ਗਈ, ਹੈ ਨਾ, ਦੁਬਾਰਾ ਫੇਰ ਸਾਸ ਦਿੱਤੇ ਆ, ਆਸ ਦਿੱਤੇ ਆ ਵੀ ਆਪਾਂ ਉੱਠੇ ਹਾਂ। ਤੇ ਉੱਠਣ ਤੋਂ ਬਾਅਦ ਧਰਤੀ 'ਤੇ ਪੈਰ ਧਰਨ ਤੋਂ ਪਹਿਲਾਂ ਰੱਬ ਨੂੰ ਜਿਵੇਂ ਕਹਿੰਦੇ ਧੰਨਵਾਦ ਕਰਕੇ ਰੱਬ ਦਾ ਨਾ, ਵੀ ਜਿੰਨਾ ਕੁ ਵੀ ਸ਼ੁਕਰਾਨਾ ਆਪਾਂ ਤੋਂ ਹੁੰਦਾ ਹੈ ਸ਼ੁਕਰਾਨਾ ਕਰਕੇ, ਤੇ ਉਸ ਤੋਂ ਬਾਅਦ ਆਪਾਂ ਧਰਤੀ 'ਤੇ ਪੈਰ ਧਰਿਆ, ਧਰਤੀ ਦਾ ਵੀ ਧੰਨਵਾਦ ਕੀਤਾ ਵੀ ਤੈਂ ਦੁਬਾਰਾ ਤੋਂ ਫੇਰ ਮੇਰਾ ਵਜ਼ਨ ਝੱਲਣ ਲਈ ਰੈਡੀ ਹੋਈ ਧਰਤੀ, ਹੈ ਨਾ। ਤੇ ਆਪਾਂ ਇੱਕ ਧਰਤੀ 'ਤੇ ਬੋਝ ਹੀ ਹਾਂ ਇਨਸਾਨ, ਹੈ ਨਾ, ਵੀ ਉਹ ਬੋਝ ਨੂੰ ਆਪਾਂ ਕਿੱਦਾਂ ਹਲਕਾ ਕਰ ਸਕਦੇ ਹਾਂ, ਆਪਦਾ ਕਾਰਜ ਕੰਮ ਕਰਕੇ, ਹੈ ਨਾ, ਵੀ ਜੋ ਵੀ ਆਪਾਂ ਨੂੰ ਵਾਹਿਗੁਰੂ ਜੀ ਨੇ ਆਪਣੀ ਡਿਊਟੀ ਲਾਈ ਆ, ਆਪਾਂ ਉਹ ਕਾਰਜ ਕਰਨਾ ਆ ਤੇ ਫਿਰ ਆਪਾਂ ਧਰਤੀ ਦਾ ਜਿਹੜਾ ਬੋਝ ਹਲਕਾ ਕਰ ਸਕਦੇ ਹੁੰਦੇ ਹਾਂ। ਤੇ ਸਭ ਤੋਂ ਪਹਿਲਾ ਕੰਮ ਜਿਹੜਾ ਮੇਰਾ ਹੁੰਦਾ ਹੈ ਉਹ ਹੁੰਦਾ ਹੈ ਜਿੱਥੋਂ ਆਪਾਂ ਉੱਠੇ ਹਾਂ ਉਸ ਬਿਸਤਰੇ ਨੂੰ, ਉਸ ਮੰਜੇ ਬਿਸਤਰੇ ਨੂੰ, ਉਸ ਬੈੱਡ ਨੂੰ, ਜਿੱਥੋਂ ਵੀ ਤੁਸੀਂ ਪੈਂਦੇ ਸੌਂਦੇ ਹੋ, ਉਸ ਨੂੰ ਪਹਿਲਾਂ ਸੈੱਟ ਕਰੋ, ਹੈ ਨਾ। ਪੂਰੇ ਉਹਦੇ ਵਿੱਚੋਂ ਵਲ ਵਲੇਵੇਂ ਸਾਰੇ ਕੱਢ ਦਿਓ ਅਤੇ ਸੈੱਟ ਕਰ ਦਿਓ ਪੂਰਾ, ਵੀ ਮਤਲਬ ਇੱਕਦਮ ਚਾਹੇ ਆਪਾਂ ਚਾਹੇ ਦੂਸਰਾ ਵੀ ਕੋਈ ਵੀ ਆਪਣੇ ਰੂਮ ਦੇ ਵਿੱਚ ਵੜਦਾ ਅਤੇ ਉਹਨੂੰ ਵਧੀਆ ਲੱਗੇ। ਇਹ ਮੇਰਾ ਸਰਦੀਆਂ ਵਾਲਾ ਹੀ ਆ ਹਾਲੇ ਤੱਕ ਬਿਸਤਰਾ, ਅਤੇ ਮੈਨੂੰ ਬਸ ਹਾਲੇ ਤੱਕ ਮੈਂ ਆਪਦਾ ਹੀ ਨਹੀਂ ਧੋਤਾ, ਬਾਕੀ ਸਾਰਿਆਂ ਦੇ, ਹੈ ਨਾ, ਧੋਤੇ। ਵੈਸੇ ਤਾਂ ਧੋਤੀ ਹੋਈ ਹੈ ਬੈੱਡ ਸ਼ੀਟ, ਅਤੇ ਆਪਣੀ ਨਹੀਂ ਰੱਖੀ, ਰੱਖੀ ਨਹੀਂ ਹੈਗੀ, ਧੋ ਕੇ ਦੁਬਾਰਾ ਵਿਛਾ ਲਈ, ਹੈ ਨਾ, ਕਿਉਂਕਿ ਤੁਹਾਨੂੰ ਪਤਾ ਵੀ ਮੈਨੂੰ ਠੰਡ ਲੱਗਦੀ ਹੈ। ਜਿੱਦਾਂ ਹੁਣ ਤੁਸੀਂ ਦੇਖ ਵੀ ਲਿਆ ਮੈਂ ਸ਼ਾਲ ਲਿਆ ਹੋਇਆ ਆ। ਅਤੇ ਅੱਜ ਦਿਨ ਹੈਗਾ ਸੀਗਾ ਸੰਡੇ ਦਾ, ਅਤੇ ਸੰਡੇ ਦਾ ਦਿਨ ਸੀ, ਤਰੀਕ ਨਹੀਂ ਹੁਣ ਮੈਨੂੰ ਯਾਦ ਵੀ ਕੀ ਸੀਗੀ, ਸ਼ਾਇਦ 23 ਮਾਰਚ ਸੀਗੀ, ਹੈ ਨਾ। ਅਤੇ ਉਸ ਤੋਂ ਬਾਅਦ ਆਪਾਂ ਨੇ ਫਰੈਸ਼ ਹੋ ਕੇ ਆਏ, ਫਰੈਸ਼ ਹੋਣ ਤੋਂ ਬਾਅਦ ਆ ਕੇ ਚਾਹ ਬਣਾਈ, ਜਿਹੜੀ ਕਿ ਮੈਨੂੰ ਮਤਲਬ ਸਵੇਰੇ ਸਵੇਰੇ ਚਾਹ ਚਾਹੀਦੀ ਹੁੰਦੀ ਹੈ। ਚਾਹ ਤੋਂ ਬਿਨਾਂ ਨਹੀਂ ਮੈਂ ਬਸ ਇੰਨਾ ਕਿ ਵਾਸ਼ਰੂਮ ਤੱਕ ਜਾ ਸਕਦੀ ਹਾਂ ਅਤੇ ਆਪਦਾ ਮੂੰਹ ਧੋ ਸਕਦੀ ਹਾਂ, ਉਸ ਤੋਂ ਬਾਅਦ ਮੈਨੂੰ ਚਾਹ ਦਾ ਗਲਾਸ ਚਾਹੀਦਾ। ਮੈਂ ਉਸ ਤੋਂ ਬਾਅਦ ਕੋਈ ਕੰਮ ਨਹੀਂ ਕਰ ਸਕਦੀ ਹੈਗੀ ਚਾਹ ਪੀਤੇ ਵਗੈਰਾ, ਹੈ ਨਾ।
ਚਾਹ ਪੀਣ ਤੋਂ ਬਾਅਦ ਜਿੰਨਾ ਮਰਜ਼ੀ ਕੰਮ ਕਰਾ ਲਓ ਮੇਰੇ ਤੋਂ, ਫੇਰ ਨਹੀਂ ਮੈਨੂੰ, ਫਿਰ ਭਾਵੇਂ ਰੋਟੀ ਮੈਨੂੰ ਭਾਵੇਂ ਹੋਵੇ ਹੀ ਨਾ, ਬਸ ਚਾਹ ਪੀ ਕੇ, ਆਹ ਚਾਹ ਦਾ ਗਲਾਸ ਪੀ ਕੇ ਫਿਰ ਮੈਂ ਬਹੁਤ ਸਾਰਾ ਕੰਮ ਕਰ ਸਕਦੀ ਹਾਂ। ਅਤੇ ਇਹ ਮੇਰੀ ਹੈਗੀ ਆ ਮੋਰਨਿੰਗ ਦੀ ਡੇਲੀ, ਮਤਲਬ ਜਿਵੇਂ ਇਹਨੂੰ ਆਦਤ ਕਹਿ ਲਈਏ ਚਾਹੇ ਰੂਟੀਨ, ਜੋ ਮਰਜ਼ੀ ਕਹਿ ਲਓ ਹੈ ਨਾ, ਵੀ ਇਹ ਮੇਰੀ ਰੂਟੀਨ ਆ ਅਤੇ ਆਪਾਂ ਤੁਹਾਡੇ ਨਾਲ ਅੱਜ ਸ਼ੇਅਰ ਕਰਦੇ ਆ। ਅਤੇ ਇੱਥੇ ਬੈਠ ਕੇ ਮੈਂ ਚਾਹ ਪੀਤੀ ਅਤੇ ਚਾਹ ਪੀਣ ਤੋਂ ਬਾਅਦ ਫਿਰ ਮੈਂ ਗਈ ਧਾਰ ਚੋਣ ਅਤੇ ਇੱਥੇ 6 ਵੱਜ ਗਏ ਸੀ। ਮੈਂ ਤੁਹਾਨੂੰ ਟਾਈਮ ਵੀ ਦਿਖਾਉਂਦੀ ਹਾਂ, ਪੂਰੇ 6 ਵੱਜ ਗਏ ਸੀਗੇ ਜਿੱਦਾਂ ਤੁਸੀਂ ਦੇਖ ਲਿਆ। ਅਤੇ ਦਿਨ ਕੈਮਰੇ ਦੇ ਵਿੱਚ ਤਾਂ ਐਂ ਲੱਗਦਾ ਵੀ ਬਹੁਤ ਚੜ੍ਹ ਗਿਆ ਹੈ ਨਾ, ਅਤੇ ਬਟ ਓਨਾ ਵੀ ਨਹੀਂ ਸੀ ਚੜ੍ਹਿਆ, ਹਾਲੇ ਹਨੇਰਾ ਹਨੇਰਾ ਸੀਗਾ, ਲਾਈਟਾਂ ਲੱਗੀਆਂ ਹੋਈਆਂ, ਪੂਰਾ ਹਨੇਰਾ ਹੀ ਸੀਗਾ। ਅਤੇ ਇਹ ਅੱਧੀ ਕੁ ਗਾਂ ਦੀ ਧਾਰ ਚੋ ਲੈਂਦੇ ਹੁੰਦੇ ਆ ਅਤੇ ਅੱਧੀ ਕੁ ਮੈਂ ਚੋਨੀ ਆ ਹੈ ਨਾ। ਅਤੇ ਉਹ ਥੋੜ੍ਹਾ ਜਿਹਾ ਗਾਂ ਦੇ ਹਾਲੇ ਮੈਨੂੰ ਐਂ ਲੱਗਦਾ ਵੀ ਮੈਂ ਮਤਲਬ ਆਹ ਦੇਖੋ ਟੱਪਦੀ ਆ, ਹਾਲੇ ਮੈਨੂੰ ਡਰ ਜਿਹਾ ਲੱਗਦਾ ਹੈ ਨਾ, ਵੀ ਜਿਉਂ ਜਿਉਂ ਮਤਲਬ ਇਹਨੂੰ ਸੂਈ ਨੂੰ ਟਾਈਮ ਹੋ ਜਾਣਾ, ਫਿਰ ਮੈਂ ਹੀ ਚੋਇਆ ਕਰਨੀ ਆ, ਫਿਰ ਨਹੀਂ ਇਹਨਾਂ ਨੇ ਚੋਇਆ ਕਰਨੀ ਹੈਗੀ ਹੈ ਨਾ। ਅਤੇ ਉਹਦੇ ਕਰਕੇ ਥੋੜ੍ਹਾ ਜਿਹਾ ਹਾਲੇ ਮੈਨੂੰ ਐਂ ਲੱਗਦਾ ਹੁੰਦਾ ਵੀ ਡੋਲ ਨਾ ਦੇਵੇ, ਮਤਲਬ ਮੋਟਾ ਮੋਟਾ ਦੁੱਧ ਇਹ ਮੂਹਰਿਓ ਅੱਧਾ ਕੁ ਇਹ ਕੱਢ ਲੈਂਦੇ, ਅੱਧਾ ਕੁ ਮੈਂ ਕੱਢ ਦਿੰਦੀ ਹਾਂ, ਬਸ ਐਂ ਕਰਕੇ ਅਸੀਂ ਚੋ ਲੈਂਦੇ ਹਾਂ ਹੈ ਨਾ, ਵੀ ਟੱਪਦੀ ਬਹੁਤ ਜ਼ਿਆਦਾ ਆ। ਅਤੇ ਇਹ ਆ ਜੀ ਆਪਣੀ ਮੋਰਨਿੰਗ 6 ਵਜੇ ਦੀ ਹੈ ਨਾ ਰੂਟੀਨ, ਤੁਸੀਂ ਦੇਖ ਲਿਆ, ਦਿਨ ਵੀ ਦੇਖ ਲਓ ਇੰਨਾ ਕੁ ਚੜ੍ਹ ਗਿਆ। ਅਤੇ ਉਸ ਤੋਂ ਬਾਅਦ ਆ ਕੇ ਹੱਥ ਧੋ ਕੇ ਚੰਗੀ ਤਰ੍ਹਾਂ ਸਾਬਣ ਦੇ ਨਾਲ ਫਿਰ ਇਹ ਚੋਣ ਲੱਗ ਜਾਂਦੇ ਆ ਮੱਝ ਦੀ ਧਾਰ, ਕਿਉਂਕਿ ਤੁਹਾਨੂੰ ਪਤਾ ਵੀ ਮੱਝ ਮੇਰੇ ਕੋਲ ਖੜ੍ਹਦੀ ਨਹੀਂ ਹੈਗੀ। ਅਤੇ ਫਿਰ ਮੈਂ ਗੁੰਨ ਦਿੰਦੀ ਆਟਾ। ਮੈਨੂੰ ਲੱਗਦਾ ਵੀ ਜੇ ਇਹ ਕੰਮ ਹੈ ਨਾ ਮਤਲਬ ਸਵੇਰੇ ਬੱਚਿਆਂ ਦੇ ਸੁੱਤੇ ਹੋਏ ਜਾਂ ਮਤਲਬ ਦਿਨ ਚੜ੍ਹਨ ਤੋਂ ਪਹਿਲਾਂ ਪਹਿਲਾਂ ਜੇ ਆਹ ਵਾਲੇ ਕੰਮ ਹੈ ਨਾ ਆਪਾਂ ਕਰਕੇ ਰੱਖਦੇ ਹਾਂ, ਅਤੇ ਨਾਲੇ ਤਾਂ ਆਪਣੇ ਦਿਨ ਦੇ ਵਿੱਚ ਬਰਕਤ ਪਈ ਰਹਿੰਦੀ ਆ ਹੈ ਨਾ, ਅਤੇ ਕੋਈ ਵੀ ਕੰਮ ਫਿਰ ਆਪਣੇ ਸਿਰ ਨੂੰ ਨਹੀਂ ਆਉਂਦਾ ਹੈਗਾ। ਅਤੇ ਮੈਨੂੰ ਲੱਗਦਾ ਹੀ ਆ ਵੀ ਜੇ ਇਹ ਕੰਮ ਹਰ ਇੱਕ ਔਰਤ ਸਵੇਰੇ ਉੱਠ ਕੇ ਜਲਦੀ ਉੱਠ ਕੇ ਕਰੇ ਤਾਂ ਘਰ ਦੇ ਵਿੱਚੋਂ ਬਰਕਤ ਕਦੇ ਖਤਮ ਹੀ ਨਹੀਂ ਹੁੰਦੀ ਹੈਗੀ। ਅਤੇ ਇਹ ਮੇਰੀ ਰੂਟੀਨ ਆ ਵੀ ਉੱਠਣਾ, ਮੈਂ ਉੱਠ ਕੇ ਬਸ ਆਹ ਵਾਲੇ ਕੰਮ ਜਿਹੜੇ ਅੱਜ ਮੈਂ ਤੁਹਾਨੂੰ ਦਿਖਾ ਰਹੀ ਹਾਂ, ਇਹ ਮੇਰੀ ਡੇਲੀ ਰੂਟੀਨ ਆ। ਫਿਰ ਮੈਂ ਆ ਕੇ ਆਪਦਾ ਆਟਾ ਗੁੰਨ ਕੇ ਰੱਖ ਦੇਣਾ ਆ, ਜਦੋਂ ਵੀ ਬੱਚੇ ਉੱਠਣਗੇ ਰੋਟੀ ਮੰਗਣਗੇ, ਆਪਾਂ ਆਰਾਮ ਨਾਲ ਰੋਟੀ ਉਹਨਾਂ ਨੂੰ ਦੇ ਸਕਦੇ ਹਾਂ ਹੈ ਨਾ। ਅਤੇ ਲਓ ਜੀ ਆਪਾਂ ਆਟਾ ਵੀ ਗੁੰਨ ਲਿਆ। 6 ਇੱਥੇ 6:15 ਹੋਏ ਸੀ, ਮੈਂ ਤੁਹਾਨੂੰ 6 ਵਜੇ ਦਾ ਟਾਈਮ ਦਿਖਾਇਆ ਸੀ, ਉਸ ਤੋਂ ਬਾਅਦ ਇਹ 6:15 ਹੋ ਗਏ ਹੋਣੇ ਆ, ਮੈਂ ਆਟਾ ਗੁੰਨ ਕੇ ਰੱਖੂੰਗੀ। ਅਤੇ ਨਾਲੇ ਤਾਂ ਜਿਵੇਂ ਕਹਿੰਦੇ ਆਪਣੀ ਹੈ ਨਾ, ਜਿਵੇਂ ਦੇਖ ਲਓ ਕਸਰਤ ਹੀ ਹੋ ਗਈ ਹੈ ਨਾ ਇੱਕ ਹੈ ਨਾ, ਵੀ ਅਲੱਗ ਤੋਂ ਯੋਗਾ ਕਰਨ ਨਾਲੋਂ ਤਾਂ ਵਧੀਆ ਹੀ ਆ ਕੰਮ ਕਰ ਲਿਆ ਹੈ ਨਾ। ਅਤੇ ਅਲੱਗ ਤੋਂ ਯੋਗਾ ਕਰਨਾ ਵੀ ਚਾਹੀਦਾ, ਬਟ ਟਾਈਮ ਨਹੀਂ ਹੁੰਦਾ ਸਾਡੇ ਕੋਲ ਘਰੇਲੂ ਹੈ ਨਾ, ਹਾਊਸ ਵਾਈਫ ਕੋਲ ਟਾਈਮ ਹੀ ਨਹੀਂ ਹੁੰਦਾ ਹੈਗਾ ਆਪਦੇ ਲਈ। ਵੀ ਸਾਡਾ ਤਾਂ ਇਹੀ ਯੋਗਾ, ਇਹੀ ਸਾਰਾ ਕੁਛ ਆ ਹੈ ਨਾ, ਇਹੀ ਐਕਸਰਸਾਈਜ਼ ਆ, ਸਭ ਕੁਛ ਸਾਡਾ ਤਾਂ ਇਹੀ ਆ ਵੀ ਮਤਲਬ ਨਾਲੇ ਸਾਡਾ ਕੰਮ ਮੁੱਕ ਜਾਂਦਾ, ਨਾਲੇ ਸਾਡੀ ਐਕਸਰਸਾਈਜ਼ ਹੋ ਜਾਂਦੀ ਆ। ਲਓ ਜੀ, ਜਿਵੇਂ ਕਿ ਤੁਸੀਂ ਦੇਖ ਲਿਆ, ਆਪਾਂ ਆਟਾ ਵੀ ਗੁੰਨ ਲਿਆ, ਦੈ ਤੇਰੀ ਲੈ ਤੇਰੀ ਮੁੱਕੀਆਂ ਮਾਰ ਕੇ। ਅਤੇ ਉਸ ਤੋਂ ਬਾਅਦ ਅੱਗੇ ਆਪਾਂ ਕਿਚਨ ਦੇ ਵਿੱਚ ਇਹ ਚਲੇ ਗਏ ਸੀਗੇ। ਇੱਥੇ ਮੇਰੇ ਖਿਆਲ ਨਾਲ ਸ਼ਾਇਦ ਚਾਹ ਪੀਂਦੇ ਸੀ ਬੈਠੇ, ਹਾਲੇ ਨਹੀਂ ਸੀ ਗਿਆ ਦੁੱਧ ਪਾਉਣ। ਹਾਂਜੀ, ਅਤੇ ਮੈਂ ਉਸ ਤੋਂ ਬਾਅਦ ਦੁੱਧ ਕੱਢਿਆ ਬਾਲਟੀ ਦੇ ਵਿੱਚੋਂ। ਅਤੇ ਹੁਣ ਜਿੰਨੇ ਵੀ ਆਪਣੇ ਮਤਲਬ ਰਾਤ ਦੇ ਦੁੱਧ ਵਾਲੇ ਇੱਕ ਦੋ ਗਲਾਸ ਹੁੰਦੇ ਆ ਅਤੇ ਆਪਣੇ ਚਾਹ ਵਾਲਾ ਡੱਬੂਆ ਹੋ ਗਿਆ ਅਤੇ ਹੈ ਨਾ ਇੱਕ ਦੋ ਭਾਂਡੇ ਦੁੱਧ ਦੱਧ ਵਾਲੇ ਇੱਧਰੋਂ ਇੱਧਰੋਂ ਵਿਹਲੇ ਹੋਏ ਹੈ ਨਾ, ਉਹ ਹੁੰਦੇ ਆ ਵੀ ਉਹ ਆਪਾਂ ਸਾਰੇ ਭਾਂਡੇ ਮਾਂਜ ਲਾਂਗੇ ਅਤੇ ਨਾਲ ਕਿਚਨ ਨੂੰ ਇੱਕ ਵਾਰੀ ਚੰਗੀ ਤਰ੍ਹਾਂ ਸਾਫ਼ ਕਰ ਦਾਂਗੇ, ਹੈ ਨਾ। ਇਹ ਵਾਲਾ ਕਿਚਨ ਤਾਂ ਹੁੰਦਾ ਹੀ ਆ ਸਾਫ਼, ਹੈ ਨਾ, ਅਤੇ ਉੱਧਰਲਾ ਵੀ ਸਾਫ਼ ਹੀ ਹੁੰਦਾ, ਰਾਤ ਨੂੰ ਕਰਕੇ ਹੀ ਪੈਂਦੇ ਹਾਂ, ਬਟ ਫਿਰ ਵੀ ਇੱਕ ਆਦਤ ਨਹੀਂ ਹੁੰਦੀ ਆਪਾਂ ਨੂੰ, ਹੈ ਨਾ, ਵੀ ਆਪਾਂ ਉਹ ਕਰਨਾ ਹੀ ਕਰਨਾ, ਵੀ ਪੋਚਾ ਮਾਰਨਾ ਹੀ ਮਾਰਨਾ। ਅਤੇ ਉਸ ਤੋਂ ਬਾਅਦ ਆਪਾਂ ਭਾਂਡੇ ਧੋ ਦਾਂਗੇ। ਅਤੇ ਇਹ ਨਿੱਕੇ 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 ਕੰਮ ਜੇ ਆਪਾਂ ਦਿਨ ਦੇ ਵਿੱਚ ਕਰਾਂਗੇ ਤਾਂ ਆਪਣਾ ਟਾਈਮ ਬਹੁਤ ਲੈਂਦੇ ਨੇ। ਜੇ ਮਤਲਬ ਇੱਦਾਂ ਸਵੇਰੇ ਸਵੇਰੇ ਕਰ ਲਾਂਗੇ ਅਤੇ ਨਾਲੇ ਤਾਂ ਕੰਮ ਦੇ ਵਿੱਚ ਬਰਕਤ ਬਣੀ ਰਹਿੰਦੀ ਆ ਅਤੇ ਨਾਲੇ ਆਏਂ ਨਹੀਂ ਖਿੱਚ ਜਿਹੀ ਨਹੀਂ ਪੈਂਦੀ ਹੈਗੀ ਕੰਮ ਦੀ, ਹੈ ਨਾ, ਲੇਡੀਜ਼ ਨੂੰ। ਇਹ ਮੈਨੂੰ ਲੱਗਦਾ ਵੀ ਇਹ ਕੰਮ ਸਾਰੀਆਂ ਲੇਡੀਜ਼ ਨੂੰ ਸਵੇਰੇ ਸਵੇਰੇ ਕਰ ਲੈਣਾ ਚਾਹੀਦਾ, ਬਾਕੀ ਮੈਂਬਰ ਚਾਹੇ ਸੁੱਤੇ ਹੋਣ। ਬੱਚੇ ਇੱਥੇ ਸੁੱਤੇ ਪਏ ਸੀ, ਅਸੀਂ ਦੋਨੋਂ ਮੀਆਂ ਬੀਵੀ ਉੱਠੇ ਹੋਏ ਸੀਗੇ, ਕਿਉਂਕਿ ਤੁਹਾਨੂੰ ਪਤਾ ਹੀ ਆ ਵੀ ਪਸ਼ੂਆਂ ਦਾ ਕੰਮ ਆ, ਹੈ ਨਾ, ਮੇਰੇ ਤੋਂ ਇਕੱਲੀ ਤੋਂ ਵੀ ਨਹੀਂ ਹੋਣਾ ਅਤੇ ਮੈਂ ਜੇ ਸੁੱਤੀ ਰਹੂੰਗੀ ਫਿਰ ਉਹ ਵੀ ਕੀ ਕਰਨਾ, ਇਕੱਲੇ ਕਿਵੇਂ ਕਰਨਗੇ। ਫਿਰ ਆਪਾਂ ਉੱਠ ਖੜੀਦਾ ਆ, ਨਾਲ ਕਰਵਾ ਲਈਦਾ ਆ। ਅਤੇ ਜਦੋਂ ਜਿਉਂ ਜਿਉਂ ਹੁਣ ਬੱਚਿਆਂ ਨੇ ਸਕੂਲ ਜਾਣ ਲੱਗਣਾ ਆ, ਫਿਰ ਇਸ ਤੋਂ ਵੀ ਹੋਰ ਜਲਦੀ ਉੱਠ ਹੋਇਆ ਕਰੂਗਾ, ਫਿਰ ਤਾਂ 4 ਵਜੇ ਤੋਂ ਹੀ ਉੱਠਣਾ ਸ਼ੁਰੂ ਕਰਨਾ ਪੈਣਾ ਆਪਾਂ ਨੂੰ। ਅਤੇ ਲਓ ਜੀ, ਆਪਾਂ ਨੇ ਆਹ ਵਾਲੇ ਭਾਂਡੇ ਵੀ ਧੋਤੇ ਅਤੇ ਇੱਕ ਵਾਰੀ ਆਪਾਂ ਕਿਚਨ ਵੀ ਕਲੀਨ ਕਰਤਾ, ਠੀਕ ਹੈ ਜੀ। ਅਤੇ ਹੁਣ ਆਪਾਂ ਬਣਾਵਾਂਗੇ ਲੱਸੀ। ਮੱਖਣ ਮੈਂ ਬਣਾਉਂਦੀ ਨਹੀਂ ਹੈਗੀ, ਮੱਖਣ ਮਤਲਬ ਵੀ ਬਣੂਗਾ ਤਾਂ ਜੇ ਗਾਂ ਦੇ ਦੁੱਧ 'ਤੇ ਮੱਖਣ ਆਉਂਦਾ ਘੱਟ ਆ, ਅਤੇ ਉਹਦੇ ਵਿੱਚ ਆਪਾਂ ਜੇ ਮਲਾਈ ਮਲੂਈ ਪਾਵਾਂਗੇ, ਮਲਾਈ ਹਾਲੇ ਆਪਾਂ ਨੇ ਗਾਂ ਦਾ ਉਹ ਕਰਨਾ ਆ, ਸੁੱਚ ਖੋਲ੍ਹਾਂਗੇ ਅਤੇ ਫਿਰ ਉਹ ਜਿਹੜੀ ਮਲਾਈ ਹੋਇਆ ਕਰੂਗੀ ਉਹਦੀ ਆਪਾਂ ਮੱਖਣੀ ਬਣਾ ਲਿਆ ਕਰਾਂਗੇ। ਹਾਲੇ ਆਪਾਂ ਦੇਸੀ ਘਿਓ ਬਣਾਉਣਾ ਆ ਅਤੇ ਉੱਦਾਂ ਵੀ ਬੱਚੇ ਥੋੜ੍ਹਾ ਜਿਹਾ ਦੇਸੀ ਘਿਓ ਖਾ ਕੇ ਖੁਸ਼ ਨੇ ਅਤੇ ਮੱਖਣ ਖਾਂਦੇ ਆ, ਮਤਲਬ ਵੀ ਇੱਕਦਮ ਪੂਰਾ ਜੰਮਿਆ ਜੰਮਿਆ ਅਤੇ ਮੱਝ ਦੇ ਦੁੱਧ ਦਾ ਗਾੜਾ ਗਾੜਾ, ਹੈ ਨਾ। ਅਤੇ ਉਹਦੇ ਕਰਕੇ ਮੈਂ ਹੁਣ ਲੱਸੀ ਬਣਾ ਕੇ ਰੱਖਤੀ ਬਸ। ਜਿਹੜਾ ਦਹੀਂ ਵਾਲਾ ਡਬੂਆ ਸੀਗਾ ਆਪਣੇ ਡੋਂਗਾ ਸੀਗਾ ਡਬੂਆ, ਉਹ ਵੀ ਆਪਾਂ ਮਾਂਜ ਕੇ ਰੱਖ ਦਾਂਗੇ। ਅਤੇ ਲਓ ਜੀ, ਕਿਚਨ ਆਪਣਾ ਨੀਟ ਐਂਡ ਕਲੀਨ ਆ, ਜਦੋਂ ਮਰਜ਼ੀ ਹੁਣ ਆਪਾਂ ਦੁਬਾਰਾ ਇੱਥੇ ਵੜੀਏ ਆਪਾਂ ਨੂੰ ਸਾਫ਼ ਸਾਫ਼ ਵਧੀਆ ਵਧੀਆ ਫਰੈਸ਼ ਫਰੈਸ਼ ਲੱਗੂਗਾ। ਅਤੇ ਉਸ ਤੋਂ ਬਾਅਦ ਆਪਾਂ ਨੇ ਝਾੜੂ ਪੋਚੇ ਵਾਲਾ ਕੰਮ ਵੀ ਨਿਬੇੜਤਾ। ਅਤੇ ਇੱਥੇ ਟਾਈਮ ਮੇਰੇ ਖਿਆਲ ਨਾਲ ਹੋ ਗਿਆ ਸੀ 7 ਕੁ ਵੱਜ ਗਏ ਸੀਗੇ, ਹੈ ਨਾ। ਹਾਂ, ਇਹ ਦੁੱਧ ਪਾਉਣ ਗਏ ਸੀ, 7 ਵਜੇ ਜਾਂਦੇ ਹੁੰਦੇ ਨੇ ਇਹ, 6:45 ਦੁੱਧ ਪਾਉਣ, 6:45 ਦਾ ਟਾਈਮ ਆ, ਇਹ ਦੁੱਧ ਪਾਉਣ ਚਲੇ ਗਏ। ਉਸ ਤੋਂ ਬਾਅਦ ਫਿਰ ਮੈਂ ਚੱਕ ਲਿਆ ਝਾੜੂ ਅਤੇ ਝਾੜੂ ਲਾ ਦਾਂਗੇ ਆਪਾਂ, ਪੋਚਾ ਲਾ ਦਾਂਗੇ, ਸਾਰਾ ਘਰ ਨੀਟ ਐਂਡ ਕਲੀਨ ਸਾਫ਼ ਸੁਥਰਾ। ਅਤੇ ਨਾਲੇ ਫਿਰ ਦਿਨ ਦੇ ਵਿੱਚ ਆਪਣੇ ਲਈ ਵਾਧੂ ਟਾਈਮ ਬਚ ਜਾਂਦਾ ਹੈ ਜੇ ਇਹ ਕੰਮ ਆਪਾਂ ਮਤਲਬ ਸਵੇਰੇ ਸਵੇਰੇ ਕਰ ਲੈਂਦੇ ਹਾਂ। ਅਤੇ ਉਸ ਤੋਂ ਬਾਅਦ ਜਿੱਦਾਂ ਹੁਣ ਮੈਂ YouTube 'ਤੇ ਵੀਡੀਓ ਬਣਾਉਂਦੀ ਹਾਂ ਅਤੇ ਵੀਡੀਓ ਐਡੀਟਿੰਗ ਕਰਨੀ, ਹੈ ਨਾ, ਕਿੰਨਾ ਸਾਰਾ ਕੰਮ ਹੁੰਦਾ ਆ ਜਿਹੜਾ ਆਪਣੇ ਲਈ ਟਾਈਮ ਬਚ ਜਾਂਦਾ ਆ, ਹੈ ਨਾ। ਅਤੇ ਫਿਰ ਜਿੱਦਾਂ ਹੁਣ ਬੱਚਿਆਂ ਨੂੰ ਛੁੱਟੀਆਂ ਨੇ, ਬੱਚੇ ਕਦੇ ਕੁਛ ਖਾਣ ਨੂੰ ਮੰਗ ਲੈਂਦੇ ਆ, ਕਦੇ ਕੁਛ ਕਦੇ ਕੁਛ, ਵੀ ਮਿੰਟੋ ਮਿੰਟੀ ਆਪਣੇ ਕੋਲ ਉਹ ਵੀ ਟਾਈਮ ਬਚ ਜਾਂਦਾ ਆ, ਹੈ ਨਾ।
ਅਤੇ ਫਿਰ ਜਿੱਦਾਂ ਹੁਣ ਬੱਚੇ ਸਕੂਲ ਜਾਣ ਲੱਗ ਜਾਣਗੇ, ਫਿਰ ਸਵੇਰੇ ਸਵੇਰੇ ਕੰਮ ਕਰਕੇ ਜਿਹੜਾ ਆਪਣੇ ਕੋਲ ਟਾਈਮ ਬਚਿਆ ਕਰੂ, ਉਹ ਆਪਾਂ ਆਪਣੇ ਲਈ ਕਿਸੇ ਵੀ ਕੰਮ 'ਤੇ ਲਾ ਸਕਦੇ ਹਾਂ। ਆਪਣੇ ਬਿਊਟੀ 'ਤੇ ਲਾ ਲਓ, ਹੈ ਨਾ, ਆਪਣੀ ਸਟਿਚਿੰਗ 'ਤੇ ਲਾ ਲਓ, ਆਪਣੇ ਕਿਸੇ ਵੀ ਹੋਰ ਘਰ ਦੇ ਕੰਮ 'ਤੇ, ਹੈ ਨਾ, ਅਤੇ ਉਹਦੇ ਲਈ ਟਾਈਮ ਬਚ ਜਾਂਦਾ ਆ ਸਵੇਰੇ ਸਵੇਰੇ ਇਹ ਵਾਲੇ ਕੰਮ ਕਰਕੇ, ਹੈ ਨਾ। ਅਤੇ ਇਹ ਕਈ ਵਾਰ ਭੈਣਾਂ ਕਹਿੰਦੀਆਂ ਹੁੰਦੀਆਂ ਨੇ, ਜੇ ਸਾਡੇ ਵਰਗੀਆਂ ਨਾ, ਮੇਰੇ ਵਰਗੀਆਂ ਯੂਟਿਊਬਰ ਭੈਣਾਂ ਮੂੰਹ 'ਤੇ ਫੇਸ ਪੈਕ ਲਾ ਕੇ ਭਾਂਡੇ ਮਾਂਜਣ ਲੱਗ ਜਾਣਗੀਆਂ, ਨਾਲ ਵੀਡੀਓ ਬਣਾਉਣ ਲੱਗ ਜਾਣਗੀਆਂ। ਕਈ ਭੈਣਾਂ ਕਮੈਂਟ ਕਰਕੇ ਕਹਿਣਗੀਆਂ, ਭੈਣੇ ਤੁਹਾਡੇ ਕੋਲ ਇੰਨਾ ਵੀ ਟਾਈਮ ਨਹੀਂ ਹੁੰਦਾ ਹੈਗਾ ਵੀ ਤੁਸੀਂ ਫੇਸ ਪੈਕ ਵੀ ਬੈਠ ਕੇ ਲਾ ਲਓ, ਭਾਂਡੇ ਮਾਂਜਦੇ ਲਾ ਲਿਆ। ਭੈਣੇ ਟਾਈਮ ਤਾਂ ਹੁੰਦਾ ਆ ਵੀ ਬਸ ਸਾਨੂੰ ਟਾਈਮ ਦੀ ਬੱਚਤ ਕਰਨੀ ਆਉਂਦੀ ਹੁੰਦੀ ਆ, ਹੈ ਨਾ, ਵੀ ਗੱਲ ਹੋਰ ਕੋਈ ਨਹੀਂ ਹੁੰਦੀ ਹੈਗੀ। ਅਸੀਂ ਟਾਈਮ ਦੀ ਬੱਚਤ ਕਰਨੀ ਸਿੱਖ ਗਏ ਹਾਂ ਅਤੇ ਇਸੇ ਕਰਕੇ ਅਸੀਂ ਨਾਲੇ ਭਾਂਡੇ ਧੋ ਲੈਂਦੇ ਹਾਂ, ਨਾਲੇ ਵੀਡੀਓ ਬਣਾ ਲੈਂਦੇ ਹਾਂ ਅਤੇ ਨਾਲੇ ਮੂੰਹ 'ਤੇ ਫੇਸ ਪੈਕ ਲਾ ਲੈਂਦੇ ਹਾਂ, ਹੈ ਨਾ। ਹੋ ਗਏ ਨਾ ਇੱਕੋ ਇੱਕੋ ਵਾਰ 'ਚ ਤਿੰਨ ਕੰਮ ਹੋ ਜਾਂਦੇ। ਜੇ ਹੁਣ ਫੇਸ ਪੈਕ ਲਾ ਕੇ 10 ਮਿੰਟ ਬੈਠਾਂਗੀਆਂ, ਵਿਹਲੀਆਂ ਬੈਠੀਆਂ ਰੱਖ ਲਓ ਅਸੀਂ, ਅਤੇ ਉਹ ਵੀ ਸਾਡਾ ਟਾਈਮ ਬਰਬਾਦ ਹੀ ਜਾਣਾ ਆ। ਜੇ ਅਸੀਂ 10 ਮਿੰਟ ਫੇਸ ਪੈਕ ਲਾ ਕੇ ਫੇਸ 'ਤੇ ਰੱਖਣਾ ਆ ਵੀ ਲਾ ਕੇ ਮਤਲਬ ਬਸ ਬੈਠ ਗਈਆਂ, ਉਹਦੇ ਨਾਲ ਤਾਂ ਬਿਹਤਰ ਆ ਨਾਲੇ ਸਾਡੀ ਵੀਡੀਓ ਬਣ ਗਈ ਅਤੇ ਨਾਲੇ ਸਾਡੇ ਘਰ ਦਾ ਕੰਮ ਹੋ ਗਿਆ, ਭਾਂਡੇ ਧੁੱਤ ਗਏ, ਕਿਚਨ ਕਲੀਨ ਹੋ ਗਿਆ, ਹੈ ਨਾ। 10 ਮਿੰਟ 'ਚ ਹੋ ਜਾਂਦਾ ਆ ਭਾਂਡੇ ਭੁੰਡੇ ਧੋ ਕੇ, ਹੈ ਨਾ। ਅਤੇ ਲਓ ਜੀ, ਇੱਥੇ ਆਪਾਂ ਨੇ ਹੁਣ ਝਾੜੂ ਲਾ ਤਾ, ਪੋਚਾ ਲਾ ਤਾ ਅਤੇ ਉਸ ਤੋਂ ਬਾਅਦ ਆਪਾਂ ਹਾਰੇ ਦੇ ਵਿੱਚ ਅੱਗ ਪਾ ਕੇ ਇੱਥੇ ਆਪਾਂ ਦਲੀਆ ਰੱਖਾਂਗੇ। ਅੱਜ ਚਣੇ ਨਹੀਂ ਸੀਗੇ, ਖਤਮ ਹੋ ਗਏ ਸੀ ਚਣੇ, ਅਤੇ ਇਹ ਕਹਿੰਦੇ ਮੈਂ ਚੱਲ ਚਣੇ ਦਿਨੇ ਲੈ ਕੇ ਆਊਂ, ਵੀ ਤੂੰ ਹੁਣ ਸਵੇਰੇ ਦਲੀਆ ਬਣਾ ਦੇ, ਵੀ ਦਲੀਏ ਵਾਲਾ ਕੰਮ ਨਿਬੜੂਗਾ। ਅਤੇ ਮੈਂ ਦਲੀਆ ਰੱਖਣ ਵਾਸਤੇ ਹਾਰੇ ਦੇ ਵਿੱਚ ਅੱਗ ਪਾਉਂਦੀ ਸੀ ਅਤੇ ਹਾਰੇ ਦੀ ਵੀ ਬਹੁਤ ਮੌਜ ਆ, ਸਵੇਰੇ ਸਵੇਰੇ ਹਾਰੇ ਦੇ ਵਿੱਚ ਅੱਗ ਪਾਉਣੀ ਬਹੁਤ ਵਧੀਆ ਲੱਗਦਾ ਆ। ਅਤੇ ਪਿੰਡਾਂ ਦੇ ਵਿੱਚ ਇਹ ਕੰਮ ਮੋਸਟਲੀ ਹੁਣ ਵੀ ਖਤਮ ਜਿਹੇ ਹੀ ਨੇ, ਹੈ ਨਾ, ਕਿਸੇ ਘਰ 'ਚ ਹੀ ਹੁੰਦਾ, ਜਿਨ੍ਹਾਂ ਦੇ ਪਸ਼ੂ ਰੱਖੇ ਹੋਏ ਨੇ ਉਹਨਾਂ ਦੇ ਘਰ ਹੀ ਇਹ ਕੰਮ ਹੁੰਦਾ ਆ, ਹੈ ਨਾ, ਹਾਰਿਆਂ 'ਚ ਅੱਗ ਪਾਉਣਾ ਜਾਂ ਚੁੱਲ੍ਹੇ 'ਚ ਅੱਗ ਪਾਉਣਾ, ਅਤੇ ਮੋਸਟਲੀ ਨਹੀਂ ਤਾਂ ਖਤਮ ਹੀ ਨੇ ਇਹ ਕੰਮ, ਹੈ ਨਾ। ਅਤੇ ਮੈਂ ਵੀ ਪਹਿਲਾਂ ਤਾਂ ਮੈਂ ਵੀ ਹਾਰੇ ਨੂੰ ਕਹਿੰਦੀ ਸੀਗੀ ਵੀ ਹਾਏ ਇੱਥੇ ਰੱਖ, ਉੱਥੇ ਰੱਖ, ਜਗ੍ਹਾ ਤਾਂ ਸਾਡੇ ਹੈਗੀ ਆ ਬਹੁਤ ਘੱਟ, ਜਿੱਦਾਂ ਹੁਣ ਇੱਥੇ ਚੁੱਲ੍ਹੇ ਕੋਲ ਪਿਆ ਅਤੇ ਵਿਹੜੇ ਦੇ ਵਿੱਚ ਹੋਰ ਪਾਸੇ ਕਿਤੇ ਵੀ ਰੱਖਣ ਨੂੰ ਜਗ੍ਹਾ ਨਹੀਂ ਹੈਗੀ। ਮੈਨੂੰ ਇਹ ਨਹੀਂ ਜਾਣੀ ਰੱਖਣ ਨੂੰ ਜਗ੍ਹਾ ਤਾਂ ਹੈਗੀ, ਮੈਨੂੰ ਇਹ ਨਹੀਂ ਵਧੀਆ ਲੱਗਿਆ ਗਾ। ਮੈਂ ਕਿਹਾ ਵੀ ਨਿਆਣਿਆਂ ਨੇ ਕਹਿਣਾ ਵੀ ਮੰਮੀ ਨੇ ਕੀ ਧੂੰਆਂ ਕਰਿਆ। ਜੇ ਹੁਣ ਇੱਥੇ ਚੁੱਲ੍ਹੇ ਕੋਲੇ ਹੋਊਗਾ ਤਾਂ ਬੱਚੇ ਕਹਿ ਨਹੀਂ ਸਕਦੇ ਹੈਗੇ, ਹੈ ਨਾ, ਵੀ ਉਹਨਾਂ ਨੂੰ ਇਹ ਲੱਗੂਗਾ ਵੀ ਚੁੱਲ੍ਹੇ 'ਚ ਅੱਗ ਚੱਲਦੀ ਹੈ। ਜਿੱਦਾਂ ਹੁਣ ਇੱਥੋਂ ਕੁਛ ਨਹੀਂ ਪਤਾ ਲੱਗਦਾ ਹੈਗਾ, ਇੱਧਰਲੀ ਸਾਈਡ ਤੋਂ ਐਂ ਲੱਗਦਾ ਵੀ ਚੁੱਲ੍ਹੇ 'ਚ ਅੱਗ ਚੱਲਦੀ ਆ, ਹੈ ਨਾ। ਜੇ ਮਤਲਬ ਵਿਹੜੇ 'ਚ ਰੱਖਿਆ ਹੋਊਗਾ ਫਿਰ ਬੱਚਿਆਂ ਦੇ ਅੱਖਾਂ 'ਚ ਚੜ੍ਹ ਜਾਣਾ, ਉਹਨਾਂ ਨੇ ਕਹਿਣਾ ਮੰਮਾ ਧੂੰਆਂ ਕਰਿਆ ਆ। ਅਤੇ ਲਓ ਜੀ, ਹੁਣ ਇਹ ਦੁੱਧ ਇੱਥੇ ਪਾ ਕੇ ਆ ਗਏ ਸੀਗੇ ਅਤੇ ਉਸ ਤੋਂ ਬਾਅਦ ਇਹ ਪਿਲਾਉਂਦੇ ਸੀਗੇ ਹੁਣ ਪਸ਼ੂਆਂ ਨੂੰ ਪਾਣੀ, ਅਤੇ ਮੈਂ ਧੋਣ ਲੱਗ ਗਈ ਕੈਨੀਆਂ। ਇਹਦੇ ਵਿੱਚ ਗੀਜ਼ਰ ਦੇ ਵਿੱਚ ਆਪਾਂ ਅੱਗ ਪਾਈ ਹੁੰਦੀ ਆ ਅਤੇ ਬਹੁਤ ਸੋਹਣੇ ਨਿੱਘੇ ਨਿੱਘੇ ਪਾਣੀ ਨਾਲ ਕੋਸੇ ਕੋਸੇ ਜਿਹੇ ਨਾਲ ਕੈਨੀਆਂ ਮੈਂ ਧੋ ਦਿੰਦੀ ਹੁੰਦੀ ਹਾਂ, ਅਤੇ ਨਾਲੇ ਤਾਂ ਦੁੱਧ ਦੀ ਵਿੱਚੋਂ ਸਮੈਲ ਨਹੀਂ ਆਉਂਦੀ ਹੈਗੀ, ਅਤੇ ਨਾਲੇ ਜਿਵੇਂ ਕਹਿੰਦੇ ਗਰਮ ਪਾਣੀ ਨਾਲ ਭਾਂਡੇ ਧੋਣੇ ਚਾਹੀਦੇ ਆ, ਵਧੀਆ ਲੱਗਦੇ ਆ, ਹੈ ਨਾ। ਅਤੇ ਹਾਲੇ ਜਿਵੇਂ ਕਹਿੰਦੇ ਹੈਗੀ ਵੀ ਆ ਠੰਡ, ਜਿੱਦਾਂ ਮੈਂ ਤਾਂ ਸ਼ਾਲ ਲਿਆ ਹੋਇਆ ਸੀ, ਅੱਜ ਤਾਂ ਠੰਡ ਕੁਛ ਸਵੇਰੇ ਚੱਲਦੀ ਹੈਗੀ ਹੋਈ ਸੀਗੀ ਜਦੋਂ ਮੈਂ ਉੱਠੀ, ਹੈ ਨਾ। ਅਤੇ ਇਹ ਵੀ ਨਹੀਂ ਸੀਗਾ ਵੀ ਹੈ ਨਹੀਂ ਠੰਡ, ਹੈਗੀ ਆ ਭਾਈ, ਸਾਡੇ ਤਾਂ ਪਤਾ ਨਹੀਂ ਤਾਂ ਖੇਤਾਂ ਕਰਕੇ, ਅਤੇ ਮੈਨੂੰ ਤਾਂ ਹਾਲੇ ਲੱਗਦੀ ਆ, ਬਸ ਮੈਂ ਇਹ ਕਹਿ ਦਿੰਦੀ ਹਾਂ। ਅਤੇ ਅਸੀਂ ਤਾਂ ਹਾਲੇ ਗਰਮ ਪਾਣੀ ਨਾਲ ਵੀ ਨਹਾਉਂਦੇ ਹਾਂ, ਅਤੇ ਇਹਦੇ ਵਿੱਚ ਮੈਂ ਅੱਗ ਹੁਣ ਇੱਕੋ ਵਾਰੀ ਪਾਉਂਦੀ ਹਾਂ, ਸਵੇਰੇ ਅੱਗ ਪਾ ਦਿੰਦੀ ਹਾਂ ਬਸ, ਫਿਰ ਪਾਣੀ ਨਿੱਘਾ ਰਹਿੰਦਾ, ਜਿਹਨੇ ਵੀ ਨਹਾਉਣਾ ਆਪਦਾ ਥੋੜ੍ਹਾ ਜਿਹਾ ਕੱਢ ਕੇ ਨਹਾ ਲੈਂਦੇ ਆ, ਹੈ ਨਾ। ਅਤੇ ਲਓ ਜੀ, ਆਪਾਂ ਕੈਨੀਆਂ ਵੀ ਧੋਤੀਆਂ। ਤੇ ਅੱਜ ਦੀ ਵੀਡੀਓ ਦਾ ਵੀ ਆਪਾਂ ਐਂਡ ਇੱਥੇ ਕਰਦੇ ਹਾਂ, ਮਿਲਦੇ ਹਾਂ ਕੱਲ ਨੈਕਸਟ ਵਲੌਗ ਦੇ ਨਾਲ। ਉਮੀਦ ਆ ਤੁਹਾਨੂੰ ਅੱਜ ਦੀ ਮੇਰੀ ਵੀਡੀਓ ਵਧੀਆ ਲੱਗੀ, ਤਾਂ ਵਧੀਆ ਲੱਗੀ ਤਾਂ ਪਲੀਜ਼ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ। Bye bye.